ਲਓ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਟਾਈਮ ਜੀ ਸਵੇਰ ਦਾ, ਤੇ ਆਪਾਂ ਪ੍ਰਸ਼ਾਦੇ ਪਾਣੀ ਵੀ ਲਾਹ ਕੇ ਹਟੇ ਸਵੇਰ ਦਾ। ਤੇ ਆਹ ਜਿਹੜਾ ਰਾਤ ਵਾਲਾ ਥੋੜ੍ਹਾ ਕੁ ਸਾਗ ਸੀ, ਉਹਨੂੰ ਲਾਇਆ ਤੜਕਾ। ਆਹ ਵੇਖੋ, ਇੰਨਾ ਕੁ ਰਹਿ ਗਿਆ ਜੀ, ਸਭ ਸਾਗ ਖਾਧਾ ਗਿਆ। ਤੇ ਆਹ ਮਲਾਈ ਸੀ, ਉਹਨੂੰ ਦਹੀਂ ਲਾ ਕੇ ਰੱਖਿਆ, ਮੈਂ ਕਿਹਾ ਰਿੜਕਾਂਗੇ। ਆਹ ਹੁਣ ਦਹੀਂ, ਮੈਂ ਕਿਹਾ ਕੁਛ ਨਾਲ ਦਹੀਂ ਦੇ ਲੈਂਦੇ ਆਂ, ਕੁਛ ਆਵੇ ਅਚਾਰ ਮਿਰਚਾਂ ਤੇ ਅੰਬ ਦਾ, ਥੋੜ੍ਹਾ ਥੋੜ੍ਹਾ ਸਾਰ ਲੈਂਦੇ ਆਂ। ਤੇ ਰਾਤ ਦੀ ਵੀ ਕਰਨ ਲੱਗੀ ਨਾਲ ਨਾਲ ਮੈਂ ਤਿਆਰੀ। ਆਹ ਵੇਖੋ ਦਾਲ, ਇਹਨੂੰ ਲੱਗੀ ਭੇਣ, ਇੱਕ ਕੌਲੀ ਪਾ ਕੇ ਇਹ ਸਾਰੀਆਂ ਦਾਲਾਂ ਰਲੀਆਂ, ਵਿੱਚ ਕੁਛ ਥੋੜ੍ਹੇ ਜਿਹੇ ਰਾਜਮਾਂਹ, ਇਹਨਾਂ ਨੂੰ ਆਪਾਂ ਬਣਾਉਂਦੇ ਆਂ, ਇਹਨੂੰ ਦੇਨੇ ਭੇਂ। ਮੁੜ ਕੇ ਇਹਨੂੰ ਆਪਾਂ 3:30 ਜਦੋਂ ਚਾਹ ਬਣਾਈ, ਉਦੋਂ ਖੁੱਲ੍ਹੀ ਰਿੰਨ੍ਹਣੀ ਧਰ ਦਾਂਗੇ। ਦਾਲ ਹੀ ਬਣਾਉਣੀ ਕੱਲੀ, ਚੌਲ ਚਾਲ ਤੇ ਕੁਛ ਨਹੀਂ, ਦਾਲ ਚੌਲ ਨਹੀਂ ਕੋਈ ਵੀ ਖਾਂਦਾ। ਅਰਸ਼ ਖਾਂਦਾ ਹੁੰਦਾ ਸੀ ਸਾਡਾ, ਉਹ ਜੋ ਤੇ ਮੁੜ ਕੇ ਜੋਧਾ ਸਾਡਾ ਤੇ ਜਾਂ ਤਾਂ ਗੁੜ ਵਾਲੇ ਹੋਣ ਜਾਂ ਜਰਦਾ ਹੋਵੇ, ਲੂਣ ਵਾਲੇ ਜਾਂ ਖਾਂਦਾ ਤੜਕੇ ਵਾਲੇ, ਫਿੱਕੇ ਚੌਲ ਨਹੀਂ ਖਾਂਦਾ। ਨਿਆਣਿਆਂ ਦਾ ਸੋਚ ਕੇ ਬਣਾਉਣਾ, ਜਦੋਂ ਉਹਨਾਂ ਨੇ ਕੁਛ ਖਾਣਾ ਤੇ ਕੀ ਫਾਇਦਾ। ਹੁਣ ਦਾਲ ਵੀ ਉਹਨੇ ਤਕਾਲਾਂ ਟੇਮ ਟੇਮ ਹੀ ਖਾਣੀ। ਅੱਜ ਰਿੱਝਦੀ ਦਾਲ ਦੇ ਵਿੱਚ ਨਾਲ ਲਸਣ ਛਿੱਲਿਆ ਪਿਆ, ਨਾਲ ਦੋ ਤਿੰਨ ਹਰੀਆਂ ਮਿਰਚਾਂ ਗ੍ਰਾਈਂਡ ਕਰਕੇ ਰਿੱਝਦੀ 'ਚ ਹੀ ਪਾ ਦਾਂਗੇ ਤੇ ਮੁੜ ਕੇ ਲਾ ਕੇ ਤੜਕਾ। ਤੇ ਚਲੋ ਜੀ, ਇਹਨੂੰ ਹੁਣ ਭੇਂ ਕੇ ਤੇ ਰੱਖ ਦਿੰਦੀ। ਟਾਈਮ 12:15 ਤੇ ਹੋ ਗਏ, 12:20। ਤੇ ਹਜੇ ਪ੍ਰਸ਼ਾਦਾ ਪਾਣੀ ਖਾਂਦਿਆਂ ਨੂੰ ਟਾਈਮ ਹੋ ਜਾਣਾ। ਪ੍ਰਸ਼ਾਦੇ ਲਾਹ ਕੇ ਪਰਾਤ ਭੇਂਤੀ, ਫਿਰ ਪਰਾਤ ਦਾ ਆਟਾ ਵੱਜਦਾ ਬੜਾ। ਚਕਲਾ ਵੇਲਣਾ ਤੇ ਰਹਿਣ ਤਾ, ਤਵਾ ਵੀ ਧੋਣਾ ਵਾ, ਧੋਣੇ ਆ। ਅਜੇ ਤੇ ਇੱਕ ਵਾਰੀ ਤਵਾ ਹੋਰ ਚੜ੍ਹਨਾ। ਦੋਹਰੇ ਦੋਹਰੇ ਕੰਮ ਹੋਏ ਪਏ ਆ। ਚਲੋ ਜੀ, ਰਾਤ ਵਾਲੀ ਵੀ ਵੀਡੀਓ ਆ ਕੁਛ, ਉਹ ਵੀ ਮੈਂ ਨਾਲ ਜੋੜਦੀ ਆਂ, ਉਹਨੂੰ ਵੀ ਵੇਖਿਓ। ਜਿਹੜੇ ਭੈਣ ਭਰਾ ਨਵੇਂ ਆਏ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਪੁਰਾਣੇ ਜਿਹੜੇ ਸੋਹਣੇ ਸੋਹਣੇ ਕਮੈਂਟ ਕਰਿਓ, ਵੱਧ ਤੋਂ ਵੱਧ ਚੈਨਲ ਨੂੰ ਸਪੋਰਟ ਕਰੋ। ਤੇ ਚਲੋ ਜੀ, ਹੁਣ ਆਪਾਂ ਚੱਲਦੇ ਆਂ ਅੰਦਰ। ਇੱਥੇ ਗਰਮੀ, ਮੈਂ ਪ੍ਰਸ਼ਾਦੇ ਲਾਹ ਕੇ ਹਟੀ, ਮੈਂ ਕਿਹਾ ਫਿਰ ਹੁਣ ਤੇ ਚਲੋ, ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਿਓ। ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਬਹੁਤ ਸਪੋਰਟ ਦੀ ਜ਼ਰੂਰਤ ਆ ਮੇਰੀਆਂ ਭੈਣਾਂ ਸਭ। ਤੇ ਚਲੋ ਜੀ, ਮਿਲਾਂਗੇ ਸ਼ਾਮਾਂ ਨੂੰ ਦਾਲ ਦੇ ਨਾਲ। ਤੇ ਇਦਾਂ ਹੀ ਸੋਹਣੀਆਂ ਸੋਹਣੀਆਂ ਵੀਡੀਓ ਵੇਖਦੇ ਰਹੋ। ਲਓ ਜੀ, ਵੇਖੋ ਜੀ, ਜਿਹੜਾ ਆਪਾਂ ਬਣਾਇਆ ਨਾ ਸਾਗ, ਇਹ ਵੀਡੀਓ ਕੱਲ੍ਹ ਵਾਲੀ ਵੀਡੀਓ ਦੇ ਨਾਲ ਆਪਾਂ ਜੋੜਾਂਗੇ, ਦਾਲ ਵਾਲੀ ਵੀਡੀਓ ਦੇ ਨਾਲ। ਇੱਧਰ ਵੇਖੋ ਸਾਗ ਤੇ ਇੱਧਰ ਦਹੀਂ, ਇੱਧਰ ਦੇਸੀ ਘਿਓ, ਇੱਧਰ ਮੈਂ ਲਾਹੁਣ ਡਈ ਪ੍ਰਸ਼ਾਦੇ। ਆਹ ਵੇਖੋ, ਬੈਲ ਨੇ ਆਵਾਜ਼ ਦੇ ਦਿੱਤੀ, ਪਾਣੀ ਦੀ ਟੈਂਕੀ ਭਰ ਗਈ ਹੈ। ਇੰਨਾ ਕੁ ਪਾਉਣਾ ਸਾਗ, ਕੋਈ ਪਤਾ ਨਹੀਂ। ਲਓ ਜੀ, ਵਿੱਚ ਦੇਸੀ ਘਿਓ, ਕਿਉਂਕਿ ਅੱਜ ਕੱਲ੍ਹ ਵਾਲਾ ਸਾਗ ਤੁਹਾਨੂੰ ਪਤਾ ਖੁਸ਼ਕ ਹੁੰਦਾ ਵਾ। ਤੇ ਇੱਧਰ ਫੁਲਕੇ। ਲਓ ਜੀ, ਤੇ ਨਾਲ ਰੱਖਦੇ ਆਂ ਆਪਾਂ ਅਚਾਰ। ਲਓ ਜੀ, ਤੁਸੀਂ ਵੀ ਖਾਓ। ਕੱਲ੍ਹ ਵਾਲੀ ਵੀਡੀਓ ਦੇ ਨਾਲ ਵੀਡੀਓ ਇਹ ਇੰਨੀ ਕੁ ਆਪਾਂ ਜੋੜਾਂਗੇ। ਕੱਲ੍ਹ ਨੂੰ ਦਾਲ ਧਰਾਂਗੇ। ਨਾਲ ਰੱਖਦੇ ਇੱਕ ਮਿਰਚ, ਮਿਰਚਾਂ ਪਾਈਆਂ, ਮਿੱਠੀਆਂ ਵਾ, ਮਾਸਾ ਨਹੀਂ ਕੌੜੀਆਂ ਇਹ। ਜੋਧਾ ਤੇ ਆਂਹਦਾ ਮੈਂ ਅਜੇ ਖਾਣੀ ਨਹੀਂ, ਆਂਹਦਾ ਮੈਂ ਅਜੇ ਤੇ ਮੰਮੀ ਸਵਖਤਾ ਵਾ। ਤੇ ਡੈਡੀ ਉਹਦੇ ਨੇ ਤੇ ਖਾ ਹੀ ਲੈਣੀ ਜਿਹੜੀਆਂ ਦੋ ਖਾਣੀਆਂ। ਤੇ ਚਲੋ, ਜਿਉਂਦੇ ਵਸਦੇ ਰਹੋ। ਵੇਖ ਲਓ ਜੀ ਸਾਗ, ਮੈਂ ਕਿਹਾ ਭੈਣਾਂ ਕਹਿਣਗੀਆਂ ਵੀ ਸਾਗ ਬਣਾਇਆ ਵਾ ਤੇ ਮੁੜ ਕੇ ਨਹੀਂ ਸਾਗ ਕੌਲੀਆਂ 'ਚ ਨਹੀਂ ਪੈਂਦਾ। ਅੱਜ ਆਪਾਂ ਕੌਲੀਆਂ 'ਚ ਵੀ ਪਾ ਹੀ ਦਈਏ। ਕੱਲ੍ਹ ਨੂੰ ਦਾਲ ਬਣਾਵਾਂਗੇ ਸਾਬਤ ਮਸਰਾਂ ਦੀ ਤੇ ਛੋਲਿਆਂ ਦੀ, ਤੇ ਵਿੱਚ ਪਾਵਾਂਗੇ ਮਾਂਹ। ਚਲੋ ਜੀ, ਤੁਸੀਂ ਵੀ ਛਕੋ ਪ੍ਰਸ਼ਾਦਾ। ਤੁਸੀਂ ਇਹ ਨਾ ਆਖਿਓ ਤੁਸੀਂ ਕੱਲਿਆਂ ਕੱਲਿਆਂ ਸਾਗ ਬਣਾ ਕੇ ਖਾ ਲਿਆ। ਤੁਸੀਂ ਵੀ ਛਕੋ, ਸਾਰੇ ਰਲ ਮਿਲ ਕੇ ਆਪਾਂ ਛਕੀਏ ਭੈਣ ਭਰਾ।